ਜੀ ਸਰ ਕੀ ਸਰ ਇੱਕ ਸੰਗਤ ਮੰਡੀ ਵਿੱਚ ਕੋਈ ਘਟਨਾ ਵਾਪਰੀ ਹੈ ਕੀ ਆਪਾਂ ਮੰਡੀ ਇੰਦਰਜੀ ਜਿਹੜਾ ਸਾਨੂੰ ਹੁਣ ਪਤਾ ਲੱਗਿਆ ਕਿ ਸੰਗਤ ਮੰਡੀ ਜਿਹੜੀ ਆਪਣੀ ਹੈਗੀ ਹੈ ਤੇ ਇੱਕ ਬੱਸ ਸਟੈਂਡ ਤੇ ਝਗੜਾ ਹੋਇਆ ਸੀ ਜਿਸ ਝਗੜੇ 'ਚ ਇੱਕ ਬੰਦਾ ਹੈਗਾ ਉਹਦੀ ਡੈਥ ਹੋ ਗਈ ਮ੍ਰਿਤਕ ਲਖਮਿੰਦਰ ਲੱਖੀ ਉਹਦਾ ਨਾਮ ਹੈਗਾ ਇੱਕ ਬੰਦਾ ਸੀਰੀਅਸ ਹੈਗਾ ਤਾਂ ਉਹਨੂੰ ਹੁਣ ਲਿਆ ਆ ਕੇ ਆਪਾਂ ਈਮ ਸੈਂ ਇਮਰਜੈਂਸੀ 'ਚ ਡਾਕਟਰ ਕਰਵਾਇਆ ਗਿਆ ਉਹਦੇ ਘਰ ਦੇ ਵੱਲੋਂ ਤਾਂ ਹੁਣ ਤਾਈ ਜੋ ਸਾਨੂੰ ਪਤਾ ਲੱਗਾ ਇਹਨਾਂ ਦਾ ਕੋਈ ਆਪਸ ਚ ਝਗੜਾ ਸੀ ਜਿਹੜਾ ਲਖਬਿੰਦਰ ਲੱਕੀ ਸੀ ਇਹਨੇ ਜਿਹੜਾ ਨਗਰ ਨਿਗਮ ਉਹ ਹੁੰਦੀ ਹੈ ਉਹਨੇ ਠੇਕਾ ਦਿੱਤਾ ਹੋਇਆ ਸੀ ਬੱਸ ਸਟੈਂਡ ਦਾ ਲਿੱਤਾ ਹੋਇਆ ਸੀ ਤੋਂ ਉਹ ਜਿਹੜਾ ਹੈਗਾ ਇਹ ਠੇਕੇਦਾਰ ਸੀ ਤੇ ਜਿਹੜਾ ਅੰਦਰ ਫੂਡ ਜਿੰਨਾਂ ਨੇ ਜਿਨ੍ਹਾਂ ਨਾਲ ਲੜਾਈ ਝਗੜਾ ਹੋਇਆ ਦੱਸਿਆ ਜਾਂਦਾ ਇਹ ਫੂਡ ਵੈਂਡਰ ਸੀ ਅੰਦਰ ਜਿਹੜੀ ਰੀੜੀਆਂ ਲਾਉਂਦੇ ਸੀ ਸੋ ਉਹਨਾਂ ਨਾਲ ਇਹਦਾ ਝਗੜਾ ਆਇਆ ਤੇ ਉਹਦੇ ਚੱਲਦੇ ਉਹਨਾਂ ਨੇ ਫਿਰ ਇਹ ਇਹਦੇ ਇਹਨਾਂ ਦੇ ਵਾਰ ਕੀਤੇ ਰੋਡਾਂ ਦੇ ਨਾਲ ਜਿਸ ਤੇ ਚੱਲਦੇ ਲਖਬਿੰਦਰ ਦੀ ਡੈਥ ਹੋ ਗਈ ਤੇ ਦੂਸਰਾ ਬੰਦਾ ਤੇ ਜ਼ਖਮੀ ਹੋ ਗਿਆ ਸਰ ਜਿਹੜੇ ਡੈਥ ਹੋਈ ਹੈ ਤੇ ਜਿਹੜਾ ਜ਼ਖਮੀ ਆ ਬੰਦਾ ਇਹ ਇੱਕ ਪਾਲਟੀ ਹੈ ਜੀ ਹਾਂਜੀ ਇਕੱਠੇ ਇੱਕ ਦੂਸਰੇ ਨੂੰ ਜਾਣਦੇ ਹੈਗੇ ਆ ਜੀ ਤੇ ਬਾਕੀ ਜਾਨੀ ਕਿ ਗੁਰਖੜੀ ਮਾਲਾ ਇਦਾਂ ਦੇ ਨੇੜੇ-ਨੇੜੇ ਪਿੰਡਾਂ ਦੇ ਹੀ ਦੂਸਰੇ ਨੂੰ ਜਾਣਕਾਰੀ ਹੈਗੇ ਨੇ ਤੇ ਸਭ ਤੋਂ ਜ਼ੁਰੀ ਜਿਹੜੀ ਗੱਲ ਮੈਂ ਤੁਹਾਡੇ ਸਾਹਮਣੇ ਰਾਈ ਦੱਸਣਾ ਚਾਹੁੰਦਾ ਹੈਗਾ ਕਿ ਜਿਹੜੇ ਜਿੰਨੇ ਸਾਨੂੰ ਬੰਦਾ ਪਤਾ ਇਨੀਸ਼ੀਅਲ ਕਿਉਂਕਿ ਸਾਡਾ ਤੁਰੰਤ ਸਾਡੇ ਡੀਐਸਪੀ ਜਿਹੜੇ ਦਿਹਾਤੀ ਤਾਂ ਐਸਐਚਓ ਸੰਗਤ ਹੈਗੇ ਮੌਕੇ ਤੇ ਪਹੁੰਚ ਗਏ ਸੀ ਤੋਂ ਜਿਹੜੇ ਸਾਨੂੰ ਪਤਾ ਲੱਗੇ ਕਿ ਮੁੱਢਲੀ ਬੰਦੇ ਝਗੜੇ ਚ ਸਨ ਨਾ ਸਕਦੇ ਸੀ ਉਹਨਾਂ ਨੇ ਹੀ ਗ੍ਰਿਫਤਾਰ ਵੀ ਕਰ ਲਿਆ ਹੈਗਾ ਕਿੰਨੇ ਬਾਕੀ ਤਫਤੀਸ਼ ਜਾਰੀ ਹੈਗੇ ਸਰ ਇੱਕ ਬੰਦਾ ਇਸ ਚ ਹੈ ਜਿਲੀ ਜਾਣਕਾਰੀ ਅਨੁਸਾਰ ਇਹ ਵੀ ਪਤਾ ਚੱਲ ਜਾਏਗਾ ਵੀ ਕੋਈ ਕੈਂਸਲ ਨਾ ਵੀ ਹੋਵੇ। ਨਹੀਂ ਵੀ ਤਾਂ ਨਹੀਂ ਸਾਨੂੰ ਤਾਂ ਹਜੇ ਕੋਈ ਤਾਂ ਦੀ ਜਾਣਕਾਰੀ ਜਿਹੜੀ ਪ੍ਰੀਮੀਅਮ ਲੈ ਰਹੀ ਕੁਛ ਕਿਛ ਹੈਗੀ ਹੈ। ਨਾ ਉਹਦੇ ਘਰਦਿਆਂ ਤੋਂ ਤੇ ਦੋਸਤਾਂ ਮਿੱਤਰਾਂ ਤੋਂ ਪੁੱਛਿਆ ਹੈਗਾ ਕਿ ਇੰਦੀ ਕੋਈ ਗੱਲ ਸਾਹਮਣੇ ਨਹੀਂ ਆਈ। ਬਾਕੀ ਹਜੇ ਤਫ਼ਤੀਸ਼ ਅਜੇ ਸ਼ੁਰੂ ਹੋਈ ਹੈ ਅੱਗੇ-ਅੱਗੇ ਚੱਲੇਗੀ। ਕਿੰਨੇ ਬੰਦੇ ਰਾਉਂਡ ਅਪ ਕੀਤੇ ਸਭ ਤੁਸੀਂ ਕਹਿੰਦੇ? ਹਾਂ ਜੀ ਜੀ ਦੋ ਬੰਦੇ ਰਾਉਂਡ ਅਪ ਕੀਤੇ। ਬਾਕੀ ਹੋਰ ਜਿਉ ਜਿਉ ਸਾਰੀਆਂ ਸਾਰੀਆਂ ਟੀਮਸ ਬਣ ਗਈਆਂ ਹੈਗੀਆਂ। ਤੁਸੀਂ ਬਾਕੀ ਰਾਉਂਡ ਅਪ ਕਰੀ ਜਾ ਰਹੇ ਜਿੰਨੇ ਜਿੰਨੇ ਜਿਉ ਪਤਾ ਲੱਗੇਗਾ। ਹਥਿਆਰ ਬੱਸ ਸਟੈਂਡ ਤੇ ਜਿੱਤੀ ਹੋਈ ਹੈ ਜੀ। ਹਾਂ ਇਹ ਤਾਂ ਜਿਹੜੀ ਹੈਗੇ ਮਰਨ ਵਾਲੇ ਤੇ ਚਾਰ ਪੰਜ ਜਣੇ ਸਨ ਤੇ ਬਾਕੀ ਵੀ ਫਰੂਟ ਵੈਂਡਰਸ ਹਨ ਉਹ ਤੇ ਹੌਲੀ ਕਿਉਂਕਿ ਬੰਦਾ ਕਾਫੀ ਗੰਭੀਰ ਜਖਮੀ ਹੈਗਾ ਉਹ ਤੇ ਜੇ ਜਾਨਕੀ ਡਾਕਟਰਾਂ ਨੂੰ ਫਿੱਟ ਨਹੀਂ ਦਿੱਤਾ ਹੈਗਾ ਕਰਦੇ ਉਹਦੇ ਆਉਂਦੇ ਉਹਨਾਂ ਨੂੰ ਅਜੇ ਪੁੱਛੀ ਗਏ ਹਥਿਆਰ ਕਿਹੜੇ ਯੂਜ਼ ਕੀਤੇ ਗਏ ਰੌਡਸ ਦਸਨ ਉਹਨਾਂ ਦੇ ਮੁਤਾਬਕ ਜੇ ਰੌਡਸ ਯੂਜ਼ ਸਾਮਣੇ ਆ ਸਰ ਉਮਰ ਕਿੰਨੀ ਸੀ ਉਹਨਾਂ ਦੀ 35 36 ইয়ার্স ਦੇ ਹੁਣ ਕਾਰਵਾਈ ਕਿਸ ਤਰ੍ਹਾਂ ਦੀ ਦੋ ਸਾਡੇ ਕੋਲ ਹਾਂਜੀ ਫਿਰ ਬਿਆਨ ਲਿਖ ਕੇ ਪਰਚਾ ਦਰਜ ਕਰਾਂਗੇ ਕਿ ਜਿਹੜੇ ਦੋਸ਼ੀ ਹੋਏ ਜਿਹੜੇ ਦਸੰਗ ਘਰੋਂ ਲਪੜਾ ਕੋਈ ਅੱਡਾ ਫੀਸ ਨੂੰ ਲੈ ਕੇ ਹੋਈ ਹੈ ਜੀ ਲੜਾਈ ਇਹ ਜੀ ਭਾਜੀ ਮੈਂ ਜਿੱਦਾਂ ਕਿਹਾ ਕਿ ਜਿਹੜੀ ਜਿੰਨੀ ਕਿ ਪ੍ਰੀਲੀਮਿਨਰੀ ਮੈਂ ਪੁੱਛ ਕੇ ਚਕੀਤੀ ਜੇ ਮੋੜ ਲਈ ਉਹ ਤਾਂ ਤੁਹਾਡੇ ਨਾਲ ਸੰਝ ਕੀਤੀ ਹੈਗੀ ਆ ਜੋ ਜੋ ਸਾਨੂੰ ਕੋਈ ਤੱਤ ਸਾਹਮਣੇ ਆਊਗਾ ਕੀ ਹੈ ਕਿਉਂਕਿ ਅੱਜ ਪਰਚਾ ਦਰਜ ਹੋ ਗਿਆ ਤਫ਼ਤੀਸ਼ ਚੱਲੂਗੀ ਤੇ ਉਹ ਗੱਲਾਂ ਹੋਰ ਕਲੀਅਰ ਹੋ ਜਾਣਗੀਆਂ